ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਗੱਭਣ ਤੋਕੜ ਚੈੱਕ ਪਾਸ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵੀਰ, ਵਧੀਆ ਕੰਮ ਕਰ ਬਾਈ।
ਕਿਵੇਂ ਚੱਲਦਾ ਕੰਮ ਕਾਰ? ਤੇ ਪਿਛਲੀ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ ਬਾਈ?
ਉਹਦਾ ਪਹਿਲੀ ਵੀਡੀਓ ਤੋਂ ਪਾ ਕੇ ਗਿਆ ਸੀ ਤੇ ਹਜੇ ਤਾਈਂ ਫੋਨ ਆਈ ਜਾਂਦੇ।
ਹੂੰ ਠੀਕ ਆ।
ਹਾਂ, ਇੱਕੋ ਘਰ ਹੀ ਲੈ ਕੇ ਗਿਆ, ਪਿੰਡ ਵੀਰੋਂ ਆ ਮਾਨਸਾ ਜ਼ਿਲ੍ਹੇ 'ਚ, ਤਿੰਨੇ ਵਹਿੜਾਂ ਇੱਕੋ ਘਰ ਹੀ ਲੈ ਗਿਆ ਪਹਿਲੇ ਫੋਨ ਤੇ।
ਹੂੰ ਠੀਕ ਆ। ਇੱਕੋ ਤੇ ਰੇਟ ਫਿਰ ਅੱਜ ਵੀ ਦੇਣ ਲੈਣੀ ਹੁਣ?
ਦੇਣ ਲੈਣ ਵਾਲੀ ਆ ਬਾਈ, ਉੱਤੇ ਵੀ ਆਪਾਂ ਦੇਣ ਲੈਣ ਵਾਲੇ ਹੀ ਕੀਤੇ, ਬੰਦਿਆਂ ਨੇ ਸਾਈ ਵੀ ਨਹੀਂ ਪਾਈ ਤੇ ਸੌਦਾ ਇੱਥੇ ਆ ਕੇ ਕਰਕੇ ਨਾਲ ਦੀ ਨਾਲ ਹੀ ਪਾ ਕੇ ਲੈ ਗਏ ਧਾਰਾਂ ਤੇ।
ਹੂੰ ਹੂੰ ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ।
ਨਾਂ ਜਗਦੀਪ ਗਿੱਲ ਆ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਵੀ ਮੋਗਾ ਜੀ।
ਹੂੰ ਨੇੜੇ ਪਿੰਡ ਬਾਈ।
ਨੇੜੇ ਆਪਣੇ ਬੁੱਗੀਪੁਰਾ ਵੀ ਰਹਿ ਜਾਂਦਾ, ਇੱਧਰੋਂ ਫਿਰੋਜ਼ਪੁਰ ਰੋਡ ਆ ਜੀ।
ਇਹ ਬਾਈ ਨੂੰ ਬਾਈ ਪਿੰਡ ਨੇੜੇ ਰਹਿ ਜਾਂਦੇ। ਕੰਟੈਕਟ ਨੰਬਰ ਬੋਲਿਓ ਬਾਈ।
ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ ਜੀ।
ਠੀਕ ਆ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਇਧਰੋਂ ਸ਼ੁਰੂ ਕਰ ਦਈਏ।
ਹਾਂ, ਇਧਰੋਂ ਕਰ ਲਈ
ਕਿਹੜਾ ਸੂਆ ਸੂਈ ਹੈ ਬਾਈ ਇਹ ਵੈੜ?
ਵੀਰੇ। ਦੂਜਾ ਸੂਆ ਸੂਈ ਆ, ਗਰਲੈਂਡੋ ਤੇ ਸਾਹੀਵਾਲ ਦਾ ਕ੍ਰਾਸ।
ਹੂੰ ਗਰਲੈਂਡੋ ਤੇ ਸਾਹੀਵਾਲ ਦਾ ਕ੍ਰਾਸ ਆ ਗਈ।
ਹਾਂ, ਜਿਹੜੀ ਮਿਲਦੀ ਘੱਟ ਆਪਾਂ ਨੂੰ ਵੀ ਪਤਾ ਹਨਾ, ਤੁਸੀਂ ਵੀ ਨੈਟ ਵੀਡੀਓ ਬਣਾਉਂਦੇ ਆ ਨਾ ਪਤਾ।
ਹੂੰ ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਅੱਜ ਵੀਰੇ ਇਹਨੂੰ ਤੀਜਾ ਦਿਨ ਸੂਈ ਨੂੰ।
ਤੀਜਾ ਦਿਨ।
ਹਾਂ, ਬੱਚਾ ਬੱਚਾ ਦੇਗੀ।
ਤੇ ਬੱਚਾ ਕੀ ਆ ਗਿਆ ਮਗਰ? ਬੱਚਾ ਵਸਾ ਦੇਗੀ।
ਹਾਂ
ਬੱਚਾ ਕਰਮ ਵਾਲੀ ਮਗਰ ਆ ਗਿਆ ਬਾਈ ਬੱਚਾ।
ਹਾਂ, ਬੱਚਾ ਵੀ ਜਮਾਂ ਗਰਲੈਂਡੋ ਜੀ ਆ
ਹੂੰ ਸਹੀ ਗੱਲ ਆ। ਤੇ ਜੇ ਗੱਲ ਕਰੀਏ ਕਿੰਨਾ ਬੋਲਾ ਜਾਂ ਬਾਈ ਦੁੱਧ ਹਾਜ਼ਰ ਹੁਣ?
ਬਾਈ। ਬੋਲਾ ਮੰਨ ਲਾ, ਦੁੱਧ ਮੰਨ ਲਾ, ਅੱਜ ਯਾਨੀ ਕਿ ਚੌਦਾਂ ਕਿਲੋ ਤਿਆਰ ਆ
ਹੂੰ ਕਿੰਨਾ ਦੇ ਦੂ ਦੁੱਧ ਐਸਟੀਮੇਟ?
ਵੀਰੇ। ਇਹ ਗਰਲੈਂਡੋ ਨਸਲ ਆ, ਇਹ ਸਤਾਰਾਂ ਵੀ ਦੇ ਸਕਦੀ, ਵੀਹ ਵੀ ਦੇ ਸਕਦੀ।
ਹੂੰ ਠੀਕ ਆ ਬਾਈ।
ਹਾਂ, ਤੇ ਮਈਆਂ ਵਰਗਾ ਦੁੱਧ ਆ ਜਮਾਂ ਚਿੱਟਾ।
ਵੀ ਹੂੰ ਦੁੱਧ ਗਾੜਾ ਹੋ, ਚਿੱਟਾ ਹੋ।
ਹਾਂ
ਤੇ ਜੇ ਕਿਸੇ ਵੀਰ ਨੇ ਬੱਚੇ ਮੰਨ ਕੇ ਚੱਲੋ ਸਾਹੀਵਾਲ ਦੇ ਲੈਣੇ, ਉਹ ਵੀ ਦੇ ਦੂ, ਐਚ ਐਫ ਦੇ ਲੈਣੇ।
ਹਾਂ, ਤੇ ਗਰਲੈਂਡੋ ਦੇ ਵੀ ਆ।
ਹਾਂ, ਤਿੰਨ ਤਰ੍ਹਾਂ ਦੇ ਬੱਚੇ ਜਾਂ ਚਾਰਾਂ, ਜਿਵੇਂ ਮਰਜ਼ੀ ਦਾ ਟੀਕਾ ਭਰਾ ਲਿਓ ਦੇਊ।
ਹਾਂ ਹਾਂ,
ਤੇ ਥਣ ਆਪਾਂ ਬਾਈ ਨੇੜੇ ਚੈੱਕ ਕਰਵਾ ਦਿੰਦੇ ਹਾਂ। ਕੱਲਾ ਕੱਲਾ ਥਣ, ਪੂਰੀ ਵਿੱਥੀ ਦਾ ਥਣ ਆ ਗਿਆ ਬਾਈ, ਮੁੱਠੀ ਵਾਲਾ ਥਣ, ਚਾਰੇ ਥਾਣਾ ਨਿਖੜਵੇਂ ਦੇ ਪੂਰੇ ਗੈਪ ਤੇ ਆ।
ਵੇ ਮਈਆਂ ਵਰਗੀ ਆ ਬਾਈ, ਪੂਰੀ ਨਿੱਗਰ ਠੋਸ।
ਹੂੰ ਇੱਕ ਤਰ੍ਹਾਂ ਦੀ ਬਾਈ ਚਾਹੇ ਮੱਝ ਰੱਖ ਲਈ, ਜਿਹੀ ਜੀ ਘਰੇ ਰੱਖ ਲਈ, ਕਿ ਨਹੀਂ ਬਾਈ?
ਹਾਂ, ਜੈਲੀ ਜੂਲੀ ਬਹੁਤ, ਨਿਆਣਾ ਨਿਊਣਾ ਪਾ ਕੇ ਜਿਵੇਂ ਮਰਜ਼ੀ ਚੋਲਾ।
ਬਾਕੀ ਰੰਗ ਰੂਪ ਠੀਕ ਆ।
ਹਾਂ, ਧਾਰਾਂ ਵੀ ਆਪਾਂ ਮਾਰ ਕੇ ਦਿਖਾ ਦਿੰਦੇ ਵੀਡੀਓ 'ਚ, ਤੜਕੇ ਖਾਲੀ ਕੀਤੀ ਵੀ ਆਪਣੀ ਜਮਾਂ।
ਹੂੰ ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਇੰਨੀ ਕਾ ਬਾਈ, ਕੋਈ ਚੱਕਰ ਹੀ ਨਹੀਂ, ਕਰਮ ਨੂੰ ਜਿਵੇਂ ਮਰਜ਼ੀ ਚੋਲੋ।
ਹਾਂ,
ਬਾਕੀ ਕੱਦ ਬਰੀਡ ਬਾਈ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਆ ਜਮਾ। ਪਲੀ ਪੁਲੀ ਵੀ ਦੇਖੋ, ਬਾਕੀ ਸੂਆ ਨਹੀਂ ਮੰਨਿਆ।
ਪੂਰੀ ਨਿੱਗਰ ਆ ਬਾਈ, ਪੂਰੇ ਚੰਗੇ ਘਰੋਂ ਲਈ ਆ।
ਹੂੰ ਬਾਕੀ ਪਲੀ ਵੀ ਬਹੁਤ ਆ ਬਾਈ, ਹਨਾ?
ਹਾਂ, ਪਲੀ ਬਹੁਤ ਆ, ਥਾਣ ਵੇਖ ਕਿੰਨਾ ਚੰਗਾ ਲੱਗਾ, ਮਈਆਂ ਵਰਗਾ ਥਾਣ, ਇੱਕ ਜੈਲੀ ਜੂਲੀ ਬਹੁਤ ਆ।
ਹੂੰ, ਸਹੀ ਗੱਲ ਆ। ਥਣਾਂ ਦੀ ਕੁਆਲਿਟੀ ਚੈੱਕ ਕਰੋ ਬਾਈ, ਕਿਆ ਬਾਤ ਆ। ਤੇ ਬਾਈ ਸ਼ਾਮ ਤੱਕ ਤਾਂ ਭਰ ਜਾਂਦਾ ਹੋਲੇਵਾ।
ਪੂਰੀ ਪੂਰੀ ਮੈਂ ਤਾਂ ਸਵਾ ਸੱਤ ਵਜੇ ਦੀ ਚੁਆਈ ਕੀਤੀ ਆ।
ਠੀਕ ਆ।
ਠੀਕ ਆ, ਉੱਤੇ ਵੀ ਆਪਾਂ ਵੀਡੀਓ ਚ ਚਾਹੀ ਆਪਾਂ ਖਾਲੀ ਵਹਿੜਾਂ ਦੀ ਵੀਡੀਓ ਬਣਾਉਂਦੇ ਆ, ਆਪਾਂ ਨੂੰ ਐ ਨੀ ਗਾ ਬੰਦ ਦੀ ਬਣਾਈ ਜਾਈ ਹਨਾ, ਖਾਲੀ ਕਰ ਦਈਦੀਆਂ ਕਿਉਂ ਤੁਸੀਂ ਆਉਣਾ ਹੁੰਦਾ ਲੇਟ।
ਠੀਕ ਆ। ਹੂੰ, ਠੀਕ ਆ।
ਹਾਂ,
ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਮੁੱਲ ਮੁੱਲ ਬਾਈ ਤੋਕੜਾ ਮਈਆਂ ਇੰਨੇ ਚ ਤੋਕੜ ਮੈਂ ਨਹੀਂ ਦੇਣੀ ਜਿੰਨੇ ਚ ਆਪਾਂ ਸੱਜਰ ਗਾ ਦੇ।
ਹੂੰ, ਹਾਂ, ਕਿੰਨੇ ਦੀ ਫਿਰ? ਸਹੀ ਸੀ ਟੋਟਲੀ?
ਸਤਵੰਜਾ ਹਜ਼ਾਰ। ਹਾਂ,
ਚੱਕੋ ਬਾਈ, ਜਮਾ ਮੱਝਾਂ ਵਾਲਾ ਮੁੱਲ ਬਾਈ ਕਹਿੰਦਾ। ਜੇ ਹੁਣ ਗੱਲ ਕਰੀਏ ਤੋਕੜ ਮੱਝ ਵਾਲਾ ਮੁੱਲ।
ਇੰਨੇ ਦੀ ਤੋਕੜ ਮੈਂ ਨਹੀਂ ਦੇਣੀ ਕਿਸੇ ਨੂੰ।
ਹੂੰ, ਸਹੀ ਗੱਲ ਆ ਬਾਈ।
ਠੀਕ ਹੈ ਨਾ,
ਤੇ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ। ਇੱਕ ਗੱਲ ਹੋਰ ਆ ਬਾਈ, ਦੁੱਧ ਹੋਊਗਾ ਜਿਹੜਾ ਗਾੜਾ ਹੋਊਗਾ, ਫੈਟ ਚੰਗੀ ਆਊਗੀ ਕਿ ਨਹੀਂ ਬਾਈ?
ਜਮਾਂ ਚਿੱਟਾ। ਹਾਂ, ਝਾੜੂ ਚੂਰੂ ਬਹੁਤ ਆ, ਜਿਹੜਾ ਕੋਈ ਮਰਜ਼ੀ ਪਾ ਦੇ ਕਰਮ ਵਾਲੀ।
ਠੀਕ ਆ।
ਹਾਂ
ਕੁਆਲਿਟੀ ਥਣਾਂ ਦੀ ਇੱਕ ਨੰਬਰ ਆ ਗਈ, ਝੋਲ ਬਹੁਤ ਆ ਬਾਈ ਹਨਾ। ਤੇ
ਹਾਂ, ਝੋਲ ਬਹੁਤ ਆ ਬਾਈ, ਹਜੇ ਤਾਂ ਕਿੱਥੇ ਸੱਤ ਵੱਜਣੇ ਜਾ ਕੇ ਹਨਾ, ਆਪਾਂ ਧਾਰਾਂ ਵੀ ਮਾਰ ਦਿੰਨੇ ਵੀਡੀਓ 'ਚ।
ਹੂੰ, ਸਹੀ ਗੱਲ ਆ। ਮਾਰ ਦੋ ਬਾਈ। ਲੈ ਬਾਈ, ਨਾਲ ਦੀ ਨਾਲ ਉਤਰੇ ਯਾਰ ਹਨਾ।
ਹੂੰ,
ਠੰਡੀ ਸੀਲ ਦੇਖੋ ਯਾਰ, ਨਿਆਣਾ ਬਾਈ ਨੇ ਲਾਤਾ, ਕੋਈ ਚੱਕਰ ਹੀ ਨਹੀਂ। ਸਾਊ ਸੀਲ ਦੇਖੋ। ਤੇ ਚਵਾਈ ਆਪਾਂ ਤੁਹਾਨੂੰ ਬਾਈ ਚੈੱਕ ਕਰਵਾਉਣਾ। ਮਾਰ ਦੋ ਬਾਈ ਧਾਰਾਂ ਮੜ ਗਈਆਂ।
ਮਾਰ ਦੇ ਮਾਰ ਦੇ।
ਬਾਕੀ ਬਾਈ ਟਾਈਮ ਥੋੜਾ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲੈ।
ਹਾਂ,
ਚਵਾਈ ਬੜੀ ਚੰਗੀ ਲੱਗੀ ਆ ਯਾਰ ਹਨਾ, ਕਿਆ ਬਾਤ।
ਵਾਈ ਦਾ ਬਾਈ ਜਵਾਕ ਨੂੰ ਵੀ ਭਾਰੇ ਬੜਾ ਥੱਲੇ ਲੈ।
ਸਹੀ ਗੱਲ ਆ ਬਾਈ, ਲੈ ਚਵਾਈ ਚੈੱਕ।
ਹੁਣ ਸੱਤ ਵਜੇ ਦੀ ਚੋਈ ਵੀ ਆ, ਇਹ ਪਸ਼ੂ ਬਹਿਣ ਨਹੀਂ ਦਿੰਦਾ।
ਹੂੰ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਗਈ।
ਲੈ
ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਧੀਆ ਖੜਕਾ ਕਰਦੀ ਹੈਗੀ। ਤੇ ਬਾਈ ਕਹਿੰਦਾ ਸਵੇਰ ਦੀ ਚਵਾਈ ਹੋਈ ਵੀ ਆ ਬਾਈ, ਸ਼ਾਮ ਤੱਕ ਅੱਡਰ ਦੀ ਕੁਆਲਿਟੀ ਦੇਖੋ, ਕਿਆ ਬਾਤ ਬਣ ਜਾਣੀ।
ਲੈ
ਬਸ ਬਾਈ ਓਕੇ। ਲੈ ਬਾਈ ਕੁਆਲਿਟੀ ਚੈੱਕ ਕਰ ਸਕਦੇ, ਇੱਕ ਨੰਬਰ ਆ ਗਈ ਥਣਾ ਥਣਾ ਦੀ। ਠੰਡੀ ਸੀਲ ਵੀ ਕਰਮ ਵਾਲੀ ਫੁੱਲ, ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਰੱਖਤਾ ਬਾਈ।
ਹਾਂ, ਸਤਵੰਜਾ ਹਜ਼ਾਰ ਚੋਂ ਮਾਨ ਤਾਨ ਕਰਾਂਗੇ।
ਅੱਗੇ ਬਾਈ ਆ ਦੋ ਨੰਬਰ, ਇਹ ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਸੂਈ ਵੀ।
ਪਲੂਣ।
ਹਾਂ, ਮੂੰਹੋਂ ਚਾਰ ਦੰਦ ਰਹੀ ਨਾਲ ਦਿਖਾਵਾਂਗੇ, ਵੱਛਾ ਹੀ ਆ।
ਬੱਚਾ ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ।
ਹਾਂ, ਸੂਈ ਵੀ ਕੱਲ ਦੀ ਆ ਵੀਰੇ, ਕੱਲ ਹੱਥ ਨੇ ਸੂਈ ਆ।
ਮੂੰਹੋਂ ਚਾਰ। ਠੀਕ ਆ।
ਆ ਨਾੜੂਆ ਦਿਖਾ ਦੇ।
ਨਾੜੂਆ ਜਮਾ ਬਿਲਕੁਲ ਨਾਲ ਹਨਾ, ਕੱਚਾ ਨਾੜੂਆ।
ਹਾਂ, ਕੱਚੇ ਪੈਰ ਆ ਜਮਾਂ।
ਹੂੰ, ਸਹੀ ਗੱਲ ਆ, ਕੱਚੇ ਪੈਰ ਪਏ ਆ ਬਈ, ਨਾੜੂਆ ਵੀ ਕੱਚੇ ਪਿਆ।
ਰੀਨਲ ਮੂੰਹੋਂ ਵੀ ਚਾਰ ਦੰਦ ਆਪਾਂ ਦਿਖਾ ਵੀ ਦਿੰਨੇ। ਲੈ ਇੱਥੇ ਬੰਨੀ ਹੋਈ ਲੈ।
ਲੈ ਕਿਆ ਬਾਤ ਆ, ਜਮਾ ਪਿਓਰ ਚਾਰ ਦੰਦ ਆ ਗਈ।
ਹਾਂ,
ਤੇ ਵੱਡੀ ਬੁੱਢੀ ਬਹੁਤ ਆ ਬਈ ਹਨਾ।
ਵੱਡੀ ਬਹੁਤ ਆ ਵੀਰੇ, ਇਹਦਾ ਕਿ ਇਹਦੀ ਸਾਂਭੀ ਸੁੰਭੀ ਨੀ ਗੀ ਬੰਦਿਆਂ ਦੀ, ਜਿੱਡੀ ਵਹਿੜ ਆ, ਨਾਲੇ ਜਮਾਂ ਖਾਲੀ ਕੀਤੀ ਆ ਤੜਕੇ।
ਹੂੰ ਹੂੰ, ਸਹੀ ਗੱਲ ਆ। ਠੀਕ ਆ।
ਹਾਂ, ਰੰਗ ਵੇਖ ਆਇਆ ਐਚ ਐਫ ਤੇ ਜਰਸੀ ਦਾ ਕ੍ਰੋਸ ਜਿਹਾ ਪੈ ਜਾਂਦਾ ਹਨਾ।
ਬਾਕੀ ਰੰਗ ਰੂਪ ਬਾਈ ਚੈੱਕ ਕਰ ਸਕਦੇ। ਹੂੰ, ਸਹੀ ਗੱਲ ਆ। ਬਾਕੀ ਫੇਸ ਬਿਊਟੀ ਬਾਈ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀ ਹੈਗੀ। ਲੇਵਾ ਚੈੱਕ ਕਰੋ ਯਾਰ, ਪੰਡ ਵਾਲਾ ਹਵਾਨਾ ਹਨਾ, ਕਿਆ ਬਾਤ।
ਲੇਵਾ ਵੇ, ਫਿਟਿੰਗ ਵੇਖ ਲੇਵੇ ਦੀ। ਹਾਂ,
ਲੇਵੇ ਦੀ ਬਾਈ ਜਿਹੜੀ ਫਿਟਿੰਗ ਆ ਬਾਹਲੀ ਕਮਾਲ ਦੀ ਆ, ਪੰਡ ਵਾਲਾ ਹਵਾਨਾ।
ਤੋਰਾ ਤੂਰਾ ਬਹੁਤ ਚੰਗਾ ਵੱਛੀ ਦਾ,
ਹੂੰ, ਤੋਰਾ ਇੱਕ ਨੰਬਰ ਆ ਗਿਆ, ਲੇਵਾ ਬਹੁਤ ਚੰਗਾ ਆ ਗਿਆ, ਸਾਫ ਸੁਥਰੇ ਹਵਾਨੇ ਦੀ, ਲੈ ਸੋਹਣੀ ਲੱਗਣ ਵਾਲੀ ਚੀਜ਼ ਆ ਗਈ ਨਾ, ਕਿਆ ਬਾਤ।
ਬੂਥੀ ਵੇਖ ਬਾਈ। ਹਾਂ, ਘਰੇ ਰੱਖਣ ਵਾਲੇ ਸ਼ੌਕੀਨ ਬੰਦੇ ਦੇ
ਹੂੰ, ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰੋ, ਇੱਕ ਨੰਬਰ।
ਬੱਚੇ ਦਾ ਬੜਾ ਕਰਦੀ ਆ।
ਥੋੜਾ ਬੱਚੇ ਦਾ ਕਰਕੇ ਕਾਹਲ ਜ਼ਰੂਰ ਕਰਦੀ ਆ ਬਾਈ, ਸੂਈ ਸਵਾਈ ਆ।
ਹੂੰ, ਓਏ ਸੱਜਰਾਂ ਨੇ ਨਾ ਕੀਤਾ ਤੇ ਤੋਕੜਾਂ ਨੇ ਕੀ ਕਰਨਾ ਕਿ ਨਹੀਂ, ਬੱਚੇ ਦੀ ਤਾਂ ਕਰਦੀ ਥੋੜੀ ਹੈ।
ਹੂੰ, ਸਹੀ ਗੱਲ ਆ ਬਾਈ। ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂ? ਮੁੱਲ ਕੀ ਰਹੂ ਇਹਦਾ ਦੇਣ ਲੈਣ?
ਮੁੱਲ ਯਾਰ ਫੇਰ ਤੂੰ ਡਾਕਟਰ ਕਹਿਣਾ ਮੁੱਲ ਬਸ ਸਤਵੰਜਾ ਹਜ਼ਾਰ ਹੀ ਇਹਦਾ ਟੋਟਲੀ, ਜਿਹੜਾ ਮੇਲਾ ਲੁੱਟ ਲਿਆ ਲੁੱਟ ਲਿਆ ਅੱਜ।
ਹੂੰ, ਟੋਟਲੀ। ਚੱਕੋ ਬਈ ਸਤਵੰਜਾ। ਚਲੋ ਬਈ, ਜਮਾ ਬਾਈ ਦੇਣ ਲੈਣ ਮੁੱਲ ਇਹਦਾ ਕਰਤਾ।
ਹਾਂ,
ਤੇ ਫੀਡਿੰਗ ਚੈੱਕ ਕਰੋ ਯਾਰ ਪਹਿਲਾਂ ਤਾਂ ਹਵਾਨੇ ਦੀ, ਕਿਆ ਬਾਤ ਆ ਬਾਈ, ਪੰਡਾ ਬੰਨੀ ਫਿਰਦੀ ਆ।
ਲੇਵਾ ਵੇਖ ਤੂੰ ਬੈਠ ਤੂੰ, ਧਾਰਾਂ ਵੀ ਮਾਰ ਦਿੰਨੇ ਆਪਾਂ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦੇਣਾ।
ਹਾਂ,
ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ ਥਣਾਂ ਦੀ, ਇੱਕ ਨੰਬਰ ਥਣ ਆ ਗਿਆ ਪੂਰਾ ਮਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਆ ਗਿਆ।
ਭਰ ਕੇ ਲਈ ਪਾਣੀ।
ਬਾਕੀ ਰੰਗ ਰੂਪ ਬਹੁਤ ਚੰਗਾ, ਬਰੀਡ ਇੱਕ ਨੰਬਰ ਆ ਗਈ ਕਿ ਨਹੀਂ?
ਹਾਂ, ਜਰਸੀ ਦੇ ਐਚ ਐਫ ਦਾ ਕ੍ਰੋਸ ਜਿਹਾ ਪੈਂਦਾ ਵਾ, ਆਪਾਂ ਐ ਨਹੀਂ ਆਂਦੇ ਪਿਓਰ ਐਚ ਐਫ ਹਨਾ।
ਤੇ ਧਾਰਾਂ ਪਰ ਹੂੰ ਸਹੀ ਗੱਲ ਆ ਬਾਈ, ਠੰਡੀ ਸੀਲ ਯਾਰ ਬੜੀ ਆ ਬਾਈ,
ਤੇ ਹੂੰ ਵੇਖ ਲੈ, ਲੈ ਬੱਚਾ ਆਪਾਂ ਲਾਇਆ, ਵੇਖ ਲੈ
ਕਿਆ ਬਾਤ। ਹੂੰ ਨਿਆਣਾ ਪਾਤਾ ਬਾਈ ਨੇ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਦੇਖੋ, ਬਾਕੀ ਲੇਵੇ ਦੀ ਯਾਰ ਜਿਹੜੀ ਫੀਡਿੰਗ ਇਹ ਨਹੀਂ ਮਿਲਦੀ, ਕਿਆ ਬਾਤ ਆ, ਬੜੀ ਚੰਗੀ ਫੀਡਿੰਗ ਆ ਹਨਾ।
ਲੇਵੇ ਦੀ ਫਿਟਿੰਗ ਵੇਖ ਲੈ,
ਤੇ ਚਵਾਈ ਚੈੱਕ ਕਰੋ ਲੈ, ਕਿਆ ਹੂੰ ਕਰਦੀ ਆ, ਨਜ਼ਾਰਾ ਆਉਂਦਾ ਹਨਾ ਚਵਾਈ ਦਾ, ਕਿਆ ਸਹੀ ਗੱਲ ਆ ਬਾਈ।
ਪੂਰਲੇ ਥਣਾਂ ਦੀ ਆ ਡਾਕਟਰ, ਗੰਨੇ ਨੂੰ ਵਰਦੀ ਆ ਵੈੜ। ਮੈਂ ਕਹਿੰਦਾ ਭਲਾ ਜਵਾਕ ਨੂੰ ਭਾਜੀ ਥੱਲੇ। ਹਾਂ, ਲੈ ਮਗਰ ਦੀ ਦਿਖਾ ਦੇ ਚੈੱਕ।
ਹੁਣ ਮਗਰਲੇ ਥਣਾਂ ਦੀ ਵੀ ਚੈੱਕ ਕਰਵਾ ਲੈ, ਇਧਰੋਂ ਚੈੱਕ ਕਰਵਾ, ਕਿਆ ਬਾਤ ਆ। ਨੰਬਰ ਵਨ ਚਵਾਈ ਆ ਗਈ, ਮੋਟੀ ਮੋਟੀ ਗੰਨੇ ਵਾਂਗੂ ਵਰਦੀ ਆ, ਖੜਕਾ ਹੁੰਦਾ ਅਕਸਰ ਪਤਾ ਲੱਗਦਾ ਵੀ ਚਵਾਈ ਵਾਕਈ ਹੈਗੀ ਆ ਹਨਾ।
ਲੈ
ਕਿਆ ਬਾਤ ਆ, ਲੈ ਸਹੀ ਗੱਲ, ਜੀ ਲਵਾਉਣ ਵਾਲਾ ਕੰਮ ਆ ਜਮਾ।
ਹੈ ਨਾ ਕੋਕਾ ਹੀ। ਹਾਂ, ਐ ਨੀ ਗਾ ਆਪਣਾ ਪਸ਼ੂ ਨਾ ਥਣਾ ਲਿਓ ਮਾੜਾ ਤਾਂ ਬੋਲਾ ਯਾਰ।
ਕਿੰਨਾ ਬੋਲਾ ਬਾਈ ਹੁਣ ਇਹਦਾ?
ਤੈਨੂੰ ਦੱਸਿਆ ਵਾ ਵੀ ਕੱਲ ਆਪਾਂ ਸਾਢੇ ਚਾਰ ਪੰਜ ਕਿਲੋ ਨੂੰ ਚੋਇਆ ਸੀ ਤੇ ਅੱਜ ਤੜਕੇ ਵੀ ਇੰਨਾ ਹੀ।
ਠੀਕ ਆ, ਕਿੰਨਾ ਕੁ ਦੁੱਧ ਦੇ ਜੂ ਐਸਟੀਮੇਟ?
ਐਸਟੀਮੇਟ ਬਾਈ ਸੋਲਾਂ ਸਤਾਰਾਂ ਕਿਲੋ ਵਾਲੀ।
ਠੀਕ ਆ,
ਆਪਾਂ ਐਵੇਂ ਲੋਕਾਂ ਨੂੰ ਮੂੰਹ ਟੱਡੀ ਜਾਈ ਹਨਾ, ਵੀਹ ਬਾਈ ਵਾਲਾ ਉਹ ਕੰਮ ਨੀ ਗਾ ਆਪਣਾ, ਸੋਲਾਂ ਸਤਾਰਾਂ ਕਿਲੋ ਦੇ ਦੇਵੇ ਚੰਗੀ।
ਠੀਕ ਆ।
ਹਾਂ, ਦੁੱਧ ਚਿੱਟਾ ਹੋਊਗਾ
ਤੇ ਅੱਗੇ ਬਾਈ ਲਾਸਟ ਤੇ ਤਿੰਨ ਨੰਬਰ ਨਗੀਨਾ ਦੱਸ ਕੀ ਡਿਟੇਲ ਆ ਇਹਦੀ, ਕਿਹੜਾ ਸੂਆ ਸੂਈ ਵੀ ਆ ਤੇ ਕਿੰਨੇ ਟਾਈਮ ਦੀ ਹੁਣ ਚੈੱਕ ਪਾਸ?
ਬਾਈ। ਇਹ ਐਰ ਸ਼ਹਿਰ ਚ ਪੈਂਦੀ ਆ, ਠੀਕ ਆ।
ਐਰ ਸ਼ਹਿਰ ਚ ਅਟੈਚ ਆ।
ਹਾਂ, ਪਹਿਲਾ ਸੂਆ ਸੂਈ ਵੀ ਆ, ਮੂੰਹ ਤੋਂ ਓਰੀਜਨਲ ਚਾਰ ਦੰਦ ਆ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਪਲੱਸ ਤਿੰਨ ਤੋਂ।
ਹੂੰ ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ
ਮੈਂ ਕਹਿੰਦਾ ਚੈੱਕ ਆਪਦੇ ਦੋ ਡਾਕਟਰ ਤਿੰਨ ਜਿੰਨੇ ਮਰਜ਼ੀ ਲਿਆ ਕੇ ਚੈੱਕ ਕਰਾ।
ਤੇ ਕਿੰਨਾ ਦੁੱਧ ਆ ਬਾਈ ਇਹ ਥੱਲੇ?
ਦੁੱਧ ਨੌ ਕਿਲੋ ਅੱਠ ਕਿਲੋ ਕਹਿ ਕੇ ਦਵਾਂਗੇ, ਕਿਉਂ ਗਰਮੀ ਦਾ ਸੀਜ਼ਨ ਆ ਹਨਾ।
ਠੀਕ ਆ। ਹੂੰ ਤੇ ਲੇਵਾ ਬੜਾ ਕਮਾਲ ਆ ਗਿਆ ਹਨਾ।
ਤੇ ਮੈਂ ਕਹਿੰਦਾ ਫਿਟਿੰਗ ਫੁਟਿੰਗ ਪੂਰੀ ਆ, ਵਧੀਆ।
ਹੂੰ ਬਾਕੀ ਆਪ ਹੀ ਬਰੀਡ ਦੇ।
ਦੁੱਧ ਵੀ ਬਾਈ ਐਵੇਂ ਤੈਨੂੰ ਕਹਿ ਦਈਏ ਮਾਲਕ ਦਾ ਤੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਵਾ ਪਹਿਲਾਂ ਦਾ।
ਹੂੰ ਫੇਸ ਦੇਖੋ ਯਾਰ ਪਹਿਲਾਂ ਦਾ, ਕਿਆ ਬਾਤ ਆ, ਡਾਇਮੰਡ ਪੀਸ ਆ ਗਿਆ ਸ਼ਹਿਰ ਦਾ ਹਨਾ, ਕਿਆ ਬਾਤ।
ਬਿਊਟੀ ਵੇਖ ਕਿੰਨੀ ਵਧੀਆ। ਹਾਂ, ਇਹ ਤੋਰਾ ਤੂਰਾ ਵੇਖ ਵੱਛੀ ਦਾ,
ਹੂੰ ਨਰਮ ਸੁਭਾਅ ਚ ਆ ਗਈ ਹਨਾ।
ਜਮਾਂ ਜਮਾਂ। ਮੈਂ ਕਹਿੰਦਾ ਨਿਆਣਾ ਲਾਉਣਾ ਲਾ।
ਹੈ ਬਾਈ ਤੋਰਾ ਤਾਰਾ ਚੈੱਕ ਕਰੋ ਯਾਰ, ਇੱਕ ਨੰਬਰ ਤੋਰਾ ਆ ਗਿਆ। ਬਾਕੀ ਪ੍ਰਿੰਟ ਬਹੁਤ ਚੰਗਾ ਹਨਾ, ਸੁਨੱਖਪਣਾ ਵੀ ਨਾ ਜੇ ਗੱਲ ਕਰੀਏ ਵੈਟ ਚ ਫੁੱਲ ਆ ਗਈ।
ਹੂੰ ਐਰ ਸ਼ਹਿਰ ਚ ਪੈਂਦੀ ਆ ਵੀਰੇ ਪੂਰੀ।
ਹੂੰ ਐਰ ਸ਼ਹਿਰ ਚ ਅਟੈਚ ਆ। ਬਾਕੀ ਬਾਈ ਦੀ ਚੈੱਕ ਕਰਵਾਈ ਵੀ ਆ ਬਾਈ।
ਹਾਂ ਬਾਈ, ਆਪਦੇ ਬੜਾ ਦੋ ਡਾਕਟਰ ਲਿਆ ਕੇ ਅਗਲਾ ਚੈੱਕ ਕਰਾਵੇ, ਆਪਾਂ ਚੈੱਕ ਕਰਾਏ ਬਿਨਾਂ ਹੀ।
ਹੂੰ ਠੀਕ ਬਾਈ ਕਹਿੰਦਾ ਆਪਦੀ ਤਸੱਲੀ ਬਾਈ ਜੇ ਕੋਈ ਵੀ ਵੀਰ ਕਰਨੀ ਚਾਹੁੰਦਾ ਤਾਂ ਕਰ ਸਕਦਾ।
ਹਾਂ
ਬਰੀਡ ਆ ਗਈ ਇੱਕ ਨੰਬਰ, ਥਣ ਕੁਆਲਿਟੀ ਇੱਕ ਨੰਬਰ ਆ ਗਈ। ਐਰ ਸ਼ਹਿਰ ਬਰੀਡ ਆ ਬਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ ਕਿ ਨਹੀਂ ਬਾਈ?
ਹਾਂ,
ਤੇ ਮੁੱਲ ਇਹਦਾ ਵੀ ਦੱਸ ਦੇ ਫਿਰ ਦੇਣ ਲੈਣ।
ਦੇਣ ਲੈਣੀ
ਹੂੰ
ਚੱਕ ਯਾਰ, ਲੋਕ ਤਾਂ ਇਹੋ ਜਿਹੀਆਂ ਨਾ ਪੰਜਾਹ, ਬਵੰਜਾ, ਪਚਵੰਜਾ ਮੰਗਦੇ ਆ।
ਓਕੇ।
ਸੰਤਾਲੀ ਹਜ਼ਾਰ ਦੀ ਵੈੜ।
ਟੋਟਲੀ?
ਟੋਟਲੀ।
ਬਾਈ, ਦੇਣ ਲੈਣ ਮੁੱਲ
ਦੁੱਧ ਨੌਂ ਕਿਲੋ ਹੀ ਹੋਊ, ਆਪਾਂ ਅੱਠ ਕਿਲੋ ਕਹਿ ਕੇ ਦਵਾਂਗੇ।
ਠੀਕ ਆ।
ਆਪਣਾ ਆਨਲਾਈਨ ਮੰਗਾ ਲਵੇ।
ਚੱਕੋ ਬਾਈ, ਜਮਾ ਦੇਣ ਲੈਣ ਮੁੱਲ ਹੀ ਕਰਤੇ ਬਾਈ ਨੇ ਸਾਰੇ।
ਹਾਂ।
ਆਫਰ ਵਾਲਾ ਕੰਮ ਹੀ ਹੈ ਇੱਕ ਤਰ੍ਹਾਂ ਦਾ।
ਆਫਰ ਵਾਲਾ ਕੰਮ ਹੀ ਆ। ਥਾਣ ਵੇਖ ਕਿੰਨਾ ਚੰਗਾ ਲੱਗਾ ਬੱਚੀ।
ਸਹੀ ਗੱਲ ਕਰੋ, ਥਣ ਬਹੁਤ ਚੰਗਾ ਲੱਗਾ ਵਾ, ਸਾਊ ਵੀ ਫੁੱਲ ਆ ਗਈ ਤੇ ਮੁੱਲ ਵੀ ਜਮਾ ਬਾਈ ਨੇ ਦੇਣ ਲੈਣ ਕਰਤਾ।
ਹਾਂ। ਲੈ। ਝੋਲੀ ਵੇਖ ਕਿੰਨੀ ਚੰਗੀ।
ਸਹੀ ਗੱਲ ਆ, ਕੀ ਬਾਤ ਆ। ਤੇ ਨਗ ਸੀਗੇ ਵੀਰ ਕੋਲੇ ਬਾਈ ਤਿੰਨ, ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।